नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
तो बाबा की बारात पर रहेगी कैमरे की पैनी नजर। विधानसभा अध्यक्ष कुलतार संधवां और मुख्यमंत्री की पत्नी भी भागीदार होंगी। बटाला के विधायक अमन शेर सिंह सैनी कलसी ने गुरु नानक देव जी की शादी की पूर्व तैयारी को लेकर बटाला क्लब में एक प्रेस कॉन्फ्रेंस में बोलते हुए कहा कि शादी की पूर्व तैयारियों के संबंध में सुल्तानपुर लोधी से बटाला पहुंचा नगर कीर्तन शादी समारोह, कल होगा भव्य रिसेप्शन। उन्होंने कहा कि इस साल मेले में प्री वेडिंग कार्यक्रमों की तैयारियां पूरी कर ली गई हैं। उन्होंने यह भी बताया कि कल नौ सितंबर को पंजाब विधानसभा के स्पीकर कुलतार सिंह संधवा पहुंचेंगे और दस सितंबर को मुख्यमंत्री गुरु के चरणों में मत्था टेकेंगे। विवाह समारोह में पंजाब धर्मपत्नी डॉक्टर गुरप्रीत कौर शामिल होकर गुरु के चरणों में मत्था टेकेंगी। रिपोर्टर लवप्रीत सिंह, खुशीपुर।
ਅ, ਦੇਖੋ ਜੀ, ਅ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪਰਿਵਾਰ ਪਹੁੰਚੇ ਹੋ। ਅ, ਦੇਖੋ ਜੀ, ਤਿਆਰੀਆਂ ਜਿਹੜੀਆਂ ਨੇ ਹਰ ਸਾਲ ਕੋਸ਼ਿਸ਼ ਕਰੀਦੀ ਆ ਵਧੀਆ ਤੋਂ ਵਧੀਆ ਆਪਾਂ ਜੋ ਵੀ ਜਿਹੜੀਆਂ ਕੋਈ ਕਮੀਆਂ ਰਹਿ ਜਾਣ, ਉਹਨਾਂ ਕਮੀਆਂ ਨੂੰ ਦੂਰ ਕਰੀਏ, ਕਿਉਂਕਿ ਅਕਸਰ ਸਾਡੇ ਇੱਥੇ ਪਬਲਿਕ ਦੀ ਸ਼ਿਕਾਇਤ ਹੁੰਦੀ ਸੀ ਵੀ ਹੁੱਲੜਬਾਜ਼ਾਂ ਦੀ ਬੜੀ ਦਿੱਕਤ ਹੈ ਜੀ ਪਰਿਵਾਰਾਂ ਦੇ ਵਿੱਚੋਂ ਅ, ਵੀ ਅ, ਸਾਡੇ ਪਰਿਵਾਰਾਂ ਨੇ ਜਾਣਾ ਹੁੰਦਾ। ਇਸ ਵਾਰ ਘੱਟੋ ਘੱਟ ਦੀ ਬਟਾਲੇ ਵਿਖੇ ਆਪਾਂ ਸੌ ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ। ਜਿੱਥੇ ਵੀ ਸਾਡੇ ਉਹ ਕੈਮਰਿਆਂ ਵਿੱਚ ਵੀ ਕਿਤੇ ਕੋਈ ਕੈਚ ਹੋਊਗਾ, ਇਹਦਾ ਮਤਲਬ ਉਹ ਬਖਸ਼ਿਆ ਨਹੀਂ ਜਾਊਗਾ। ਇੱਕ ਤੇ ਤਿਆਰੀ ਸਾਡੀ ਇਹ ਹੈ। ਦੂਸਰੀ ਤਿਆਰੀ, ਅ, ਪਾਲਕੀ ਸਾਹਿਬ ਜਦੋਂ ਕੱਲ੍ਹ ਬਟਾਲੇ ਵਿਖੇ ਐਂਟਰੀ ਹੋਊਗੀ, ਉੱਥੇ ਅਸੀਂ ਆਤਿਸ਼ਬਾਜ਼ੀ ਨਾਲ ਜੀ ਆਇਆਂ ਨੂੰ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ। ਅ, ਹਸਰੀ ਦੇ ਪੁਲ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਬਟਾਲੇ ਜਿਹੜਾ ਆਰ ਬਾਵਾ ਕਾਲਜ ਦੇ ਲਾਗੇ ਹਸਰੀ ਦਾ ਪੁਲ ਹੈ, ਉੱਥੇ ਸਾਰੇ ਇਕੱਤਰ ਹੋਈਏ ਤਾਂ ਜੋ ਕਿ ਇਹ ਜਿਹੜਾ ਨਜ਼ਾਰਾ ਵੇਖਣ ਯੋਗ ਹੋਊਗਾ। ਉਹਦੇ ਨਾਲ ਨਾਲ ਅ, ਮੈਂ ਕਹਿ ਸਕਦਾ ਵੀ ਹਰ ਪੱਖੋਂ ਜਿੱਥੇ ਜਿੱਥੇ ਲੰਗਰ ਲੱਗਣੇ ਨੇ, ਉੱਥੇ ਉੱਥੇ ਸਫਾਈ ਦਾ ਇੰਤਜ਼ਾਮ, ਜਿੱਥੇ ਜਿੱਥੇ ਵੀ ਜਿਹੜੀ ਵੀ ਕੋਈ ਕਮੀ ਹੈ ਸਾਡੇ, ਜਿਸ ਤਰ੍ਹਾਂ ਪਿਛਲੀ ਵਾਰੀ ਅ, ਵਾ- ਅ, ਵਾਰਦਾਤ ਹੋਈ ਵੀ ਵਾਕਿਆ ਵੀ ਕਈ ਹੋਏ, ਜਿਸ ਤਰ੍ਹਾਂ ਇੱਕ ਗਰਨੂਰ ਬੱਚਾ ਸੀ ਜਿਹੜਾ ਗਟਰ ਦੇ ਵਿੱਚ ਡਿੱਗ ਕੇ ਉਹਦੀ ਮੌਤ ਹੋ ਗਈ ਸੀ। ਇਸ ਵਾਰ ਸਾਰਾ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਪ੍ਰਾਪਰਲੀ ਪਹਿਲਾਂ ਗਟਰਾਂ ਦਾ ਧਿਆਨ ਦਿੱਤਾ ਜਾਵੇ। ਜਿੱਥੇ ਜਿੱਥੇ ਵੀ ਕੋਈ ਜਿਹੜੀ ਵੀ ਕੋਈ ਕਮੀ ਪੇਸ਼ੀ ਨਜ਼ਰ ਆ ਰਹੀ ਹੈ, ਉਹਨੂੰ ਉਹਨੂੰ ਦੂਰ ਕਰ ਰਹੇ ਹਾਂ। ਉਹ ਉਹਦੇ ਨਾਲ ਨਾਲ ਜਿਹੜਾ ਵੀ ਅ, ਇੱਕ ਡਿਮਾਂਡ ਸੀ ਵੀ ਜਿਹੜੀ ਜ਼ਿਲ੍ਹੇ ਲੈਵਲ ਦੀ ਛੁੱਟੀ ਹੋਵੇ, ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਪਹਿਲਾਂ ਜਿਹੜੀ ਗੱਲ ਹੋਈ ਆ, ਉਹਨਾਂ ਨੇ ਸਾਨੂੰ ਜਿਹੜੀ ਆ ਛੁੱਟੀ ਵੱਲੋਂ ਹਰੀ ਝੰਡੀ ਦੇ ਦਿੱਤੀ ਆ। ਇਹਦੀ ਸਵੇਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿਹੜੀ ਲੈਟਰ ਹੈ, ਉਹ ਵੀ ਤੁਹਾਨੂੰ ਆਪਾਂ ਹੈਂਡ
ਪੂਰਾ ਜ਼ਿਲ੍ਹੇ ਚ ਛੁੱਟੀ ਹੋਏਗੀ ਕਿ ਇਕੱਲਾ ਬਟਾਲਾ?
ਦੇਖੋ ਜੀ, ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਰਹੀ ਹੈ, ਜਿਸ ਤਰੀਕੇ ਨਾਲ, ਹਾਂਜੀ।
ਹਾਂ, ਬਿਲਕੁਲ ਜੀ, ਬਿਲਕੁਲ ਡਰਾਈ ਡੇ ਰਹੂਗਾ ਜੀ। ਉਸ ਦਿਨ ਅ, ਆਪਣੇ ਸਾਰਾ ਸ਼ਹਿਰ ਜਿਹੜਾ ਸਾਡਾ ਉਹ ਉਹ ਪਰਕਰਮਾ ਇੱਕ ਹਿਸਾਬ ਦੀ ਮੈਂ ਕਹਿ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰਾ ਰੂਟ ਲੱਗਣਾ, ਉਸ ਦਿਨ ਡਰਾਈ ਡੇ ਰਹੂਗਾ।
ਦੋ ਦਿਨ ਜਿਹੜਾ ਇਹ ਸਮਾਗਮ ਰਹਿਣੇ ਆ, ਇਹਨਾਂ ਵਿੱਚ ਕਿਹੜੀ ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਜੀ ਸਰਕਾਰ ਵੱਲੋਂ?
ਅ, ਦੇਖੋ ਜੀ, ਅ, ਮੈਨੂੰ ਅੱਜ ਹੀ ਅ, ਅ, ਸਾਡੇ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਜਿਹੜੇ ਨੇ, ਅ, ਉਹ ਵੀ ਪਹੁੰਚ ਰਹੇ ਨੇ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਮਿਸਿਸ, ਉਹਨਾਂ ਦਾ ਵੀ ਮੈਨੂੰ ਅ, ਜਿਹੜਾ ਵਾ ਵੀ ਉਹਨਾਂ ਨੇ ਵੀ ਇੰਟੀਮੇਟ ਦਿੱਤਾ ਵੀ ਉਹ ਵੀ ਆ ਰਹੇ ਨੇ। ਉਹ ਮੈਂ ਤੁਹਾਨੂੰ ਜਿਹੜਾ ਸਮੇਂ ਦੇ ਸਮੇਂ ਜਿਹੜਾ ਕਲੀਅਰ ਕਰ ਦੂੰਗਾ ਜੀ।
ਐਂਟਰੀ ਦੇ ਵਿੱਚ ਸਵਾਗਤ,
ਸਾਡੇ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂ ਜੀ, ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਸਾਹਿਬ, ਇਹ ਵੀ ਆਉਣਗੇ ਜੀ ਸਾਰੇ ਪਹੁੰਚੇ।
ਐਂਟਰੀ ਤੇ ਕਿੱਥੇ ਸਵਾਗਤ ਕੀਤਾ ਜਾਏਗਾ ਜੀ?
ਐਂਟਰੀ ਤੇ ਜੀ ਹਰ ਸਾਲ ਜਦੋਂ ਆਪਣੇ ਗੁਰਦਾਸਪੁਰ ਦੀ ਹੱਦ ਸ਼ੁਰੂ ਹੁੰਦੀ ਹੈ, ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਜ਼ਿਲ੍ਹੇ ਦੀ ਟੀਮ ਹੈ ਸਾਰੀ ਜਿਹੜੀ ਆ, ਉਹਨਾਂ ਦਾ ਸਵਾਗਤ ਕਰਨ ਲਈ ਉੱਥੇ ਅ, ਪਹੁੰਚੇਗੀ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅ, ਅਲੱਗ-ਅਲੱਗ ਆਪਾਂ ਡੈਸਕ ਜਿਹੜੇ ਰੱਖੇ ਨੇ, ਜਿੱਥੇ ਵੀ ਕਿਤੇ ਲੋਕਾਂ ਨੂੰ ਪੁਲਿਸ ਦੀ ਮਦਦ ਦੀ ਲੋੜ ਪੈਂਦੀ ਹੈ, ਉਹ ਵੀ ਆਪਾਂ ਮਦਦ ਦੇਵਾਂਗੇ। ਪੁਲਿਸ ਜਿਹੜੀ ਹੈ ਨੈਚੁਰਲੀ ਬਾਹਰੋਂ ਵੀ ਆ ਰਹੀ ਹੈ ਔਰ ਵਧੀਆ ਢੰਗ ਨਾਲ ਸਾਰਾ ਬਹੁਤ ਵਧੀਆ ਮੈਨੇਜ ਕੀਤਾ ਜੀ ਸਾਰਾ ਆਪਾਂ।
ਜੀ।
ਮੈਨੂੰ ਮਾੜਾ ਜਿਹਾ ਨਹੀਂ ਵਿਖਾ ਦਿਓ।
ਸੋਰਸ ਕਰਨੇ ਰੁਕ ਜਾ, ਬਿੱਟੂ ਕੋਲ ਕਰ ਲੈਂਦੇ, ਕਰ ਲੈਂਦੇ ਮਾਨ।
ਰਾਜਵੀਰ ਸੁਖੀ ਹੋਣਾ ਨਾ, ਉਹ ਛੁੱਟੀ ਦਾ ਫਾਈਨਲ ਹੋ ਗਿਆ ਕਿ ਹੈਗਾ? ਹਾਂ ਹਾਂ, ਇੱਕ ਵਾਰੀ ਤੁਸੀਂ ਕਨਫਰਮ ਕਰ ਲਓ, ਮੈਨੂੰ ਤਾਂ ਉਹਨਾਂ ਨੇ ਕਿਹਾ ਵੀ
ਕਰਦੇ ਕੁਝ ਕੁ ਕਮੀਆਂ ਰਹਿ ਵੀ ਜਾਂਦੀਆਂ ਨੇ, ਤੇ ਮੈਂ ਬੇਸਿਕਲੀ ਅੱਜ ਇਕੱਠੇ ਹੋਣ ਦਾ ਇੱਕ ਕਾਰਨ ਇਹ ਵੀ ਹੈ ਵੀ ਜੇ ਕੋਈ ਕਮੀ ਬੇਨਤੀ ਕਰੂੰਗਾ ਵੀ ਜਦੋਂ ਹਸਰੀ ਦੇ ਪੁਲ ਤੇ ਜਿਹੜੀ ਆਰ ਆਰ ਬਾਵਾ ਕਾਲਜ ਦੇ ਲਾਗੇ
ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਗੁਰਮੀਤ ਸਿੰਘ ਬਿੱਟੂ ਜੀ, ਜਸਪਾਲ ਚੌਹਾਨ ਜੀ, ਰਜੀਵ ਵਿਗ ਜੀ ਅਤੇ ਹੋਰ ਵੀ ਸਾਡੇ ਸਾਥੀ ਅਤੇ ਮੇਰੇ ਮੀਡੀਆ ਦੇ ਸਾਥੀ ਇੱਥੇ ਪਹੁੰਚੇ ਹਨ। ਇਸ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਇਹੀ ਹੈ ਕਿ ਵਿਆਹ ਪੁਰਬ ਅਨਾਉਂਸ ਕਰ ਦਿੱਤਾ ਗਿਆ ਹੈ, ਸੋ ਸਾਰੀ ਗੱਲਬਾਤ ਇਹ ਤੁਹਾਡੇ ਨਾਲ ਕਰਨਗੇ। ਸੋ ਇੱਕ ਵਾਰੀ ਬੇਨਤੀ ਹੈ ਕਿ ਚਾਹ ਦੋ ਮਿੰਟ ਰੁਕ ਜਾਓ, ਫਿਰ ਸਾਰੇ ਇਕੱਠੇ ਪੀਂਦੇ ਹਾਂ ਫਿਰ, ਤੇ ਉਸ ਤੋਂ ਬਾਅਦ ਫਿਰ ਸਾਰੀ ਗੱਲ ਕਰਾਂਗੇ।
ਤਰੱਕੀ ਦੇ ਰਾਹ ਤੇ ਜਾ ਰਿਹਾ। ਇਹ ਗੱਲ ਨਾ ਕਿਹਾ ਕਰੋ ਵੀ ਇਕੱਲਾ ਸ਼ੈਰੀ ਕਰਕੇ ਜਾਂ ਉਹ ਮਿਹਨਤ ਕਰ ਰਿਹਾ ਜਾਂ ਉਹਦੀ ਟੀਮ ਮਿਹਨਤ ਕਰ ਰਹੀ ਹੈ। ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਤੁਹਾਡਾ ਆਪਾਂ ਰਹਿੰਦੇ ਹੋ, ਕਮੀ ਨਜ਼ਰ ਆਉਂਦੀ ਹੈ, ਤੁਸੀਂ ਮੈਨੂੰ ਸਲਾਹ ਮਸ਼ਵਰਾ ਵੀ ਦਿੰਦੇ ਹੋ। ਜਿੱਥੇ ਜਿੱਥੇ ਕੋਈ ਸਾਨੂੰ ਅੱਜ ਜੇ ਬਟਾਲੇ ਦੀ ਨੁਹਾਰ ਬਦਲ ਰਹੀ ਹੈ,
ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਜੋ ਕਰਨਾ ਕਰ ਰਹੇ ਆ, ਅਸੀਂ ਜੋ ਮਿਹਨਤ ਐਫਰਟ ਕਰਨਾ ਚਾਹੁੰਦੇ ਆ, ਉਹ ਹੋ ਰਿਹਾ। ਬਾਬਾ ਜੀ ਦੇ ਵਿਆਹ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਅੱਜ ਜਿਸ ਕਾਰਨ ਅਸੀਂ ਇਕੱਤਰ ਹੋਏ ਹਾਂ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।